ਕਿਰਪਾ ਕਰਕੇ ਬੁੱਧੀ ਬਖਸ਼ਿਸ਼ ਕਰਨਗੇ। ਆਪ ਸੰਗਤ ਦੇ ਹਜ਼ੂਰ ਸਤਿਗੁਰਾਂ ਦਾ ਪਾਵਨ ਜੀਵਨ ਸੁਣਾਉਣਾ ਕਰਾਂਗੇ। ਭਾਈ ਸਾਹਿਬ ਹੋਣਾਂ ਨੇ ਕਥਾ ਵਿੱਚ ਕਹਿਣਾ ਕੀਤਾ ਹੈ ਕਿ ਜਿਹੜੇ ਪਰਮੇਸ਼ਰ ਹੁੰਦੇ ਹਨ, ਸੂਰਮੇ, ਯੋਧੇ, ਮਹਾਬਲੀ, ਮਹਾਪੁਰਸ਼, ਸੋ ਉਹਨਾਂ ਨੂੰ ਧਰਤੀ ਤੇ ਆਉਣ ਵਾਸਤੇ ਮਾਤਾ ਦੀ ਗੋਦ ਬਹੁਤ ਪਵਿੱਤਰ ਹੋਣੀ ਚਾਹੀਦੀ ਹੈ। ਸੰਗਤ ਜੀ, ਵਿਦਵਾਨਾਂ ਨੇ ਕਥਨ ਕੀਤਾ ਹੈ, ਜੇ ਕੋਈ ਆਪਣੀਆਂ ਤਿੰਨਾਂ ਪੀੜ੍ਹੀਆਂ ਦੇ ਵਿੱਚ ਸਿੱਖੀ ਦੇ ਵਿੱਚ ਪਰਪੱਕ ਰਹਿਣ, ਮਰਿਆਦਾ ਦੇ ਵਿੱਚ ਤਿਆਰ ਬਰ ਤਿਆਰ ਰਹਿਣ, ਫਿਰ ਉਹਨਾਂ ਦੇ ਘਰ ਤਿੰਨ ਪੀੜ੍ਹੀਆਂ ਤੋਂ ਬਾਅਦ ਜਿਹੜੀ ਚੌਥੀ ਪੀੜ੍ਹੀ ਆਵੇਗੀ, ਫਿਰ ਉਹ ਜਿਹੜੀ ਕੁੱਖ ਦੇ ਵਿੱਚੋਂ ਕਿਸੇ ਬੱਚੇ ਦਾ ਜਨਮ ਹੋਵੇਗਾ।